ਸਰ, ਜਿਹੜੇ ਆਪਾਂ ਕਾਸੋ ਅਭਿਆਨ ਚਲਾਉਂਦੇ ਆ, ਉਹ ਕੱਲਾ ਸੈਂਸੀ ਬਸਤੀ 'ਚ ਹੀ ਕਿਉਂ ਚਲਾਉਂਦੇ ਆ? ਵੀ ਆਪਾਂ ਨੂੰ ਇਹ ਪੂਰਾ ਸ਼ੋਰ ਆ ਵੀ ਸੈਂਸੀ ਬਸਤੀ 'ਚ ਹੀ ਨਸ਼ਾ ਵਿਕਦਾ ਜੀ?
ਨਹੀਂ, ਇਹਦਾ ਕਈ ਕਾਰਨ ਹੈ।
ਜੀ।
ਇਹਦੇ ਵੱਡਾ ਕਾਰਨ ਇਹ ਹੈ ਵੀ ਆਲਰੇਡੀ ਇੱਥੋਂ ਦੇ ਕਈ ਪਹਿਲਾਂ ਹੀ ਪਰਚੇ ਰਜਿਸਟਰਡ,
ਜੀ।
ਕਿਉਂਕਿ ਆਲਰੇਡੀ ਇਹ ਇਸ ਕੰਮ 'ਚ ਜ਼ਿਆਦਾ ਲਿਪਤ ਸੀਗੇ। ਇਹ ਸਾਡੇ ਹੌਟ ਸਪੌਟਾਂ ਵਿੱਚੋਂ ਇੱਕ ਸਪੌਟ ਹੈ।
ਜੀ ਸਰ। ਜੀ ਸਰ।
ਸਾਡੇ ਪਹਿਲਾਂ ਸਿਲੈਕਟਡ ਏਰੀਏ ਨੇ।
ਜੀ।
ਸਾਨੂੰ ਪਤਾ ਵੀ ਇਸ ਏਰੀਏ ਵਿੱਚ ਜਿਹੜੇ ਪਹਿਲਾਂ ਲਿਪਤ ਹੋ ਗਏ ਜਾਂ ਇਸ ਕੰਮ ਦੇ ਵਿੱਚ ਫਸ ਗਏ, ਤਾਂ ਉਹ ਜਿਹੜਾ ਕਰ ਰਹੇ ਸੀ ਤਾਂ ਫਸੇ।
ਜੀ। ਜੀ। ਜੀ ਜੀ।
ਠੀਕ ਹੈ ਨਾ? ਤਾਂ ਉਹਦੇ ਵਿੱਚ ਜਿਹੜੇ ਆਲਰੇਡੀ ਪਰਚੇ ਰਜਿਸਟਰਡ ਆ, ਉਹਦੇ ਅਕੋਰਡਿੰਗਲੀ ਸਾਡੇ ਵੱਲੋਂ, ਸਾਡੇ ਪਹਿਲਾਂ ਹੀ ਸਾਡੇ ਸੀਨੀਅਰ ਅਫਸਰਾਂ ਵੱਲੋਂ ਬਣਾਏ ਹੋਏ ਹੌਟ ਸਪੌਟਾਂ ਦੇ ਉੱਤੇ ਜ਼ਿਆਦਾ ਵਰਕਿੰਗ ਕੀਤੀ ਜਾਂਦੀ ਹੈ।
ਜੀ। ਜੀ ਜੀ।
ਉੱਦਾਂ ਪੂਰੇ ਪੰਜਾਬ ਦੇ ਵਿੱਚ ਜਿਵੇਂ ਸਾਡੇ ਹੋਰ ਵੀ ਸੈੱਲ ਕੰਮ ਕਰਦੇ ਨੇ ਬਰਨਾਲੇ ਦੇ ਵਿੱਚ, ਉਹ ਆਲਰੇਡੀ ਕਰ ਰਹੇ ਨੇ।
ਜੀ ਜੀ। ਸਰ, ਜਿੱਦਾਂ ਤੁਸੀਂ ਵਰਕਿੰਗ ਕਿਹਾ, ਜਿਹੜਾ ਆਪ ਜੀ ਨੇ ਪ੍ਰੈਸ ਨੋਟ ਪੜ੍ਹਿਆ ਵੀ ਆਹ ਇੱਥੇ ਫੜਿਆ ਗਿਆ, ਇੰਨੇ ਮੁਲਜ਼ਮ ਫੜੇ ਗਏ, ਹੈ ਨਾ ਜੀ, ਉਹਦਾ ਇਸ ਕਾਸੋ ਅਭਿਆਨ ਨਾਲ ਤਾਂ ਕੋਈ ਵਾਸਤਾ ਨਹੀਂ ਸੀ। ਇੱਥੇ ਤਿੰਨ ਤਿੰਨ ਮੰਜ਼ਲਾਂ ਇਮਾਰਤਾਂ ਬਣੀਆਂ ਨੇ, ਸ਼ਾਇਦ ਉਹਨਾਂ ਨੂੰ ਦੇਖ ਕੇ ਹੀ ਤੁਸੀਂ ਇਹਨਾਂ ਨੂੰ ਕਲੋਨੀ ਦਾ ਨਾਮ ਦਿੱਤਾ, ਠੀਕ ਹੈ ਨਾ ਜੀ? ਪਰ ਇਹਦੇ ਵਿੱਚ ਸਰ ਇਹੋ ਜਿਹਾ ਕੋਈ ਅਪਡੇਟ ਨਹੀਂ ਹੋ ਰਿਹਾ ਪਿਛਲੇ ਗਿਆਰਾਂ ਸਾਲਾਂ ਤੋਂ। ਪਰਚੇ ਵੀ ਹੋ ਜਾਂਦੇ ਆ, ਫੜੇ ਵੀ ਜਾਂਦੇ ਆ, ਪਰ ਜਦੋਂ ਅਸੀਂ ਕਾਸੋ ਅਭਿਆਨ ਚਲਾਉਂਦੇ ਆ ਤਾਂ ਜਿਹੜੇ ਇਹ ਮਹਿਲਨੁਮਾ ਇੱਥੇ ਬਣੇ ਹੋਏ ਨੇ ਘਰ, ਇਹਨਾਂ ਦਾ ਜਾਂ ਤਾਂ ਲੌਕ ਲੱਗਿਆ ਹੁੰਦਾ ਸਰ, ਤੇ ਜਾਂ ਅੰਦਰ ਦੀ ਵੜ ਕੇ ਆਪਾਂ ਖੋਲ੍ਹਦੇ ਆ ਉਦੋਂ ਕੋਈ ਬੰਦਾ ਹੁੰਦਾ ਨਹੀਂ, ਜਾਂ ਹੁੰਦਾ ਤਾਂ ਉਦੋਂ ਕੋਈ ਰਿਕਵਰੀ ਨਹੀਂ ਹੁੰਦੀ।
ਨਹੀਂ, ਐਸੀ ਕੋਈ ਗੱਲ ਨਹੀਂ। ਸਾਡੇ ਅਹ, ਜਿਹੜੇ ਪਿਛਲੇ ਕਈ ਸਮੇਂ ਤੋਂ ਇਹ ਕਾਸੋ ਅਭਿਆਨ ਚੱਲ ਰਿਹਾ, ਉਹਦੇ ਵਿੱਚ ਤੁਹਾਨੂੰ ਮੈਂ ਦੱਸਿਆ ਪੰਤਾਲੀ ਡੇਜ਼ ਹੋਏ ਆ, ਜਿਹਦੇ ਵਿੱਚ ਇੱਕ ਸੌ ਪੱਚੀ ਸਮਗਲਰ ਫੜੇ ਗਏ ਨੇ, ਕਰੀਬ ਤਿੰਨ ਸੌ ਦੇ ਕਰੀਬ ਫੜੇ ਗਏ ਨੇ।
ਜੀ ਜੀ ਸਰ। ਜੀ। ਜੀ। ਜੀ ਜੀ।
ਠੀਕ ਹੈ ਨਾ ਜੀ? ਉਹ ਇਸੇ ਅਭਿਆਨ ਦੇ ਜਾਨ ਫੜੇ ਗਏ ਤੇ ਰਿਕਵਰੀਆਂ ਵੀ ਹੋਈਆਂ ਨੇ।
ਜੀ ਜੀ। ਜੀ ਜੀ।
ਕੋਈ ਐਸੀ ਗੱਲ ਨਹੀਂ। ਕਈ ਵਾਰੀ ਅਹ, ਮੌਕੇ ਤੇ ਹੁਣ ਜਿਵੇਂ ਤੁਸੀਂ ਨਿਊਜ਼ ਲੈ ਲਈ ਮੇਰੇ ਤੋਂ, ਤੇ ਹੁਣ ਸਾਡਾ ਅਭਿਆਨ ਚੱਲ ਰਿਹਾ ਤੇ ਨਾਲ ਨਾਲ ਫੜਿਆ ਜਾਂਦਾ ਤੇ ਉਹ ਤੁਹਾਨੂੰ ਨਾਲ ਨਾਲ ਦੱਸਾਂਗੇ।
ਜੀ ਜੀ ਸਰ। ਜੀ। ਜੀ ਜੀ। ਸਰ, ਇੱਕ ਇੱਥੋਂ ਦਾ ਜੋਗੀ ਨਾਥਾਂ ਦਾ ਬੱਚਾ ਦੋ ਸਾਲਾਂ ਦਾ ਕਿਡਨੈਪ ਹੋ ਗਿਆ ਸੀ। ਉਹ ਪੁਲਿਸ ਦੀ ਸ਼ਾਬਾਸ਼ੀ ਆ, ਪੁਲਿਸ ਦੇ ਲੋਕਾਂ ਨੇ ਫੁੱਲ ਵੀ ਸਿੱਟੇ ਆ ਜਦੋਂ ਇਹਨਾਂ ਨੇ ਦੋ ਦਿਨਾਂ ਦੇ ਅੰਦਰ ਹੀ ਉਹਨੂੰ ਰਿਕਵਰ ਕਰ ਲਿਆ ਸੀ, ਬਰਾਮਦ ਕਰਕੇ ਵਾਰਸਾਂ ਨੂੰ ਸੌਂਪਤਾ ਸੀ। ਪਰ ਕੱਲ੍ਹ ਦਾ ਸਰ ਇੱਕ ਉਸੇ ਜੋਗੀਨਾਥਾਂ ਦਾ ਦਸ ਸਾਲਾਂ ਦਾ ਬੱਚਾ ਫਿਰ ਲਾਪਤਾ ਹੈ। ਉਹ ਕਿਡਨੈਪ ਹੈ ਜਾਂ ਲਾਪਤਾ ਹੈ, ਉਸ ਤੇ ਪੁਲਿਸ ਦੀ ਕੀ ਚਾਰਾਜੋਈ ਹੈ ਸਰ?
ਉਹ ਸਾਡੀ ਵਰਕਿੰਗ ਚੱਲ ਰਹੀ ਹੈ,
ਜੀ ਸਰ।
ਕਿਉਂਕਿ ਜੇ ਅਸੀਂ ਪਹਿਲਾਂ ਵੀ ਇਸ ਕੰਮ ਦੇ ਵਿੱਚ ਅ, ਪਰਮਾਤਮਾ ਦੀ ਕਿਰਪਾ ਨਾਲ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਵਧੀਆ ਅ, ਅਸੀਂ ਕਾਰਗੁਜ਼ਾਰੀ ਕੀਤੀ ਹੈ, ਤਾਂ ਜੇ ਇਹ ਨਿਊਜ਼ ਵੀ ਆਈ ਹੈ ਤੇ ਉਹਦੇ ਉੱਤੇ ਸਾਡੇ ਡਿਪਟੀ ਸਾਹਿਬ ਆਲਰੇਡੀ ਇਹ ਤੇ ਵਰਕਿੰਗ ਚੱਲ ਰਹੀ ਹੈ।
ਜੀ।
ਜੋ ਵੀ ਹੋਏਗਾ ਡਿਵੈਲਪਮੈਂਟ, ਤੁਹਾਨੂੰ ਜ਼ਰੂਰ ਦੱਸੀ ਜਾਊਗੀ।
ਸਰ, ਇੱਕ ਨਸ਼ਾ ਤਸਕਰਾਂ ਦੇ ਜਿਹੜੇ ਘਰ ਢਾਏ ਜਾ ਰਹੇ ਆ, ਉਹ ਤੇ ਅਗਲੇ ਪੜਾਅ ਦੇ ਵਿੱਚ ਤੁਹਾਡਾ ਹੈ ਕੋਈ ਨਿਸ਼ਾਨਦੇਹੀ ਕੀਤੀ ਹੋਵੇ ਕਿਸੇ ਨਸ਼ਾ ਤਸਕਰ ਦੇ ਘਰ ਦੀ ਪੂਰੇ ਜ਼ਿਲ੍ਹੇ ਚੋਂ?
ਦੇਖੋ, ਸਾਡੀ ਵਰਕਿੰਗ ਚੱਲ ਰਹੀ ਹੈ।
ਜੀ ਸਰ।
ਜਦ ਤੱਕ ਕੰਪਲੀਟ ਨਹੀਂ ਹੁੰਦੀ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਕੁਝ ਦੱਸਾਂ, ਉਹ ਮੈਨੂੰ ਵੀ ਠੀਕ ਨਹੀਂ ਲੱਗਦਾ।
ਜੀ। ਸਰ, ਪਹਿਲਾਂ ਨਾ ਪਿਛਲੇ ਦਿਨੀ ਹੰਡਿਆਏ ਇੱਕ ਘਰ ਢਾਹਿਆ, ਜਦ ਕਿ ਉੱਥੇ ਤਿੰਨ ਘਰ ਦੀ ਨਿਸ਼ਾਨਦੇਹੀ ਹੋਈ ਸੀ। ਉਹ ਲੋਕਾਂ ਦੇ ਵਿੱਚ ਉਸ ਦਾ ਵਿਰੋਧ ਵੀ ਸੀ ਵੀ ਦੋ ਘਰਾਂ ਦੀ ਜਿਨ੍ਹਾਂ ਦੀ ਨਿਸ਼ਾਨਦੇਹੀ ਹੋਈ ਸੀ, ਉਹਨਾਂ ਦੇ ਘਰ ਕਿਉਂ ਨਹੀਂ ਢਾਏ ਗਏ?
ਦੇਖੋ, ਜਿਹੜੀ ਚੀਜ਼ ਹੋ ਰਹੀ ਹੈ, ਚੱਲ ਰਹੀ ਹੈ, ਉਹ ਤੁਹਾਡੇ ਸਾਹਮਣੇ ਹੈ।
ਜੀ।
ਜਿਸ ਦੇ ਕੋਈ ਡਾਕੂਮੈਂਟ ਦੀ ਕੋਈ ਕਮੀ ਹੋਊਗੀ ਜਾਂ ਕੋਈ ਉਹਦੇ ਵਿਚਾਰ ਅਧੀਨ ਹੋਊਗਾ, ਤਦ ਤੱਕ ਕੋਈ ਵੀ ਸਟੈਪ ਲੈਣਾ ਠੀਕ ਨਹੀਂ ਹੁੰਦਾ।
ਠੀਕ ਹੈ ਸਰ, thank you.